ਬੀਬੀ, ਤੂੰ ਰਾਤ ਦੀ ਇੱਥੇ ਬੈਠੀ ਹੋਈ ਏ, ਨੀਤੂ ਨੀਤੂ ਕਰੀ ਜਾਨੀ ਏ, ਉਧਰ ਚਲੀ ਜਾ ਹਾਂ।
ਤੇ ਪੁੱਤ, ਫੇਰ ਕੀ ਹੋ ਗਿਆ ਜੇ ਮੈਂ ਤੇਰੇ ਕੋਲ ਰਾਤ ਕੱਟ ਲਈ? ਅੜੀਏ, ਤੂੰ ਐ ਤਾਂ ਨਾ ਗਲ ਪੈ ਮੇਰੇ। ਤੇ ਕੋਈ ਨਾ, ਮੈਂ ਉਧਰ ਹੀ ਜਾਣਾ, ਮੈਨੂੰ ਪਤਾ ਤੂੰ ਮੈਨੂੰ ਨਹੀਂ ਰੱਖਣਾ। ਤੂੰ ਤਾਂ ਮੇਰੀ ਪਿੰਛਣ ਮਾਰੀ ਕਰਦੀ ਸੀ, ਤੂੰ ਮੇਰੀ ਪਿੰਛਣ ਖੋਹ ਲਈ, ਹੁਣ ਤੂੰ ਮੈਨੂੰ ਕੱਢਣਾ ਹੀ ਹੈ।
ਤੇ ਫੇਰ ਕੀ ਜੇ ਤੇਰੀ ਪੈਨਸ਼ਨ ਲੈ ਲਈ ਤੇ ਤੇਰਾ ਸਮਾਨ ਉਧਰ ਹੀ ਪਿਆ, ਤੂੰ ਉਧਰ ਹੀ ਚਲੀ। ਬੀਬੀ, ਤੂੰ- ਮੈਂ ਤੈਨੂੰ ਐਵੇਂ ਥੋੜੀ ਕਹਿੰਦੀ ਵੀ ਵੀ ਇੱਥੇ ਨਾ ਬਈ ਤੂੰ ਉਧਰ ਚਲੀ ਜਾ, ਵੀ ਤੂੰ ਨਹਾਣਾ ਧੋਣਾ ਵੀ ਗਿਆ, ਕੱਪੜੇ ਬਦਲਣੇ ਤੇ ਸਮਾਨ ਉਧਰ ਪਿਆ, ਮੈਂ ਫਿਰ ਚਲੀ ਜਾ, ਨਹਾ ਲੇਂਗੀ।
ਪੁੱਤ, ਇਹ ਗੱਲ ਕਰਾਂ ਗੱਲ ਨਾ ਤੇ ਨੱਕ ਵੱਡਾ ਵੱਲ ਨਾ। ਭੈਣੇ, ਮੇਰੇ ਪੁੱਤ ਐਡੇ ਬੱਗੇ ਜਿਹੜੇ ਨਾ ਐਵੇਂ ਨਹੀਂ ਆਏ, ਮੈਂ ਤੇਰੇ ਵਰਗੀਆਂ ਧੀਆਂ ਨਾਲ ਵੱਚਰ ਕੇ ਵੇਖਿਆ। ਤੇ ਪੁੱਤ, ਤੂੰ ਐ ਨਾ ਕਰ, ਉਂਝ ਮੈਨੂੰ ਕਹਿ ਦੇ ਬੀਬੀ ਤੂੰ ਚਲੀ ਜਾ।
ਜਾ ਬੀਬੀ, ਤੂੰ ਐ ਕਹਿੰਨੀ, ਮੈਂ ਤੈਨੂੰ ਐ ਥੋੜੀ ਕਿਹਾ ਵੀ ਨਿਕਲ ਜਾ ਇੱਥੇ, ਤੈਨੂੰ ਉਂਝ ਕਿਹਾ ਵੀ ਉਧਰ ਚਲੀ ਜਾ, ਤੇਰੇ ਕੱਪੜੇ ਪੈ ਨਾਲ ਨਾ ਆਇਆ। ਫਿਰ ਬੀਬੀ, ਤੂੰ ਹੁਣ ਆਹ ਰਾਤ ਦਾ ਗੁਣ ਪਾਇਆ, ਰਾਤ ਮੈਂ ਤੈਨੂੰ ਰੋਟੀ ਖਵਾਈ, ਚਾਹ ਪਿਆਈ, ਪਾਣੀ ਪਿਆਇਆ, ਤੂੰ ਨਾ ਗੱਲਾਂ ਤੇ ਆ ਗਈ ਏ। ਜਾ ਤੂੰ ਉਧਰ ਚਲੀ ਜਾ, ਜਾਣਾ ਤਾਂ।
ਹਾਂ ਕੁੜੇ, ਮੇਰੀ ਸੁਣ ਗੱਲ, ਤੇ ਦੋ ਬੁਰਕੀਆਂ ਰੋਟੀ ਤੋਂ ਰਾਤ ਖਵਾਤੀ ਤੈਨੂੰ, ਐਡਾ ਵੱਡਾ ਮੈਂ ਪੁੱਤ ਜੰਮ ਕੇ ਦਿੱਤਾ, ਸਾਰੀ ਮਾਲਕ ਤੂੰ ਬਣ ਗਈ। ਅੱਜ ਮੈਨੂੰ ਤੂੰ ਕਹਿੰਦੀ ਜਾ ਉਧਰ। ਨਹੀਂ ਕੁੜੀਏ, ਉਹੀ ਹੀ ਮੈਨੂੰ ਰੋਟੀ ਦਿੰਦੀ ਰਹੀ, ਤੂੰ ਤਾਂ ਨਹੀਂ ਦਿੰਦੀ ਰਹੀ ਤੂੰ।
ਮੈਂ ਤਾਂ ਤੇਰੇ ਨਾਲ ਕਿੱਥੋਂ ਪੂਰੀ ਲੈ ਪਾਂਗੀ, ਤੂੰ ਤਾਂ ਇੰਨਾ ਬੋਲਦੀ, ਜਾ ਚਲੀ ਜਾ, ਉਧਰ ਹੀ ਚਲੀ ਜਾ।
ਚਲੀ ਜਾਨੀ ਆ ਪੁੱਤ, ਹੋਰ ਮੈਨੂੰ ਤਾਂ ਅੱਗੇ ਹੀ ਪਤਾ ਸੀ ਮੇਰਾ ਉਧਰ ਹੀ ਨਿਭਾ ਹੋਣਾ। ਇਹ ਨਖੱਤਿਆਂ ਦੀ ਨੇ ਕਿੱਥੇ ਰੱਖਣਾ, ਇਹਦੇ ਆਪਣੀ ਮਾਂ ਨਾਲ ਨਹੀਂ ਬਣੀ ਤੇ ਮੇਰੇ ਨਾਲ ਕਿੱਥੋਂ ਬਣੂ। ਰਾਤ ਤਾਂ ਗੁਜ਼ਰ ਗਈ, ਹੁਣ ਦਿਨ ਚੜ੍ਹ ਪਿਆ, ਲੀੜੇ ਕੱਪੜੇ ਵੀ ਬਦਲਨੇ ਨੇ। ਲੀੜੇ ਕੱਪੜੇ ਤਾਂ ਭੈਣੇ ਉਧਰ ਹੀ ਪਏ ਨੇ, ਜਾਣਾ ਤਾਂ ਪੈਣਾ ਹੀ ਹੈ ਮੈਨੂੰ ਘਰੇ। ਹਾਂ, ਹੋਰ ਕੀ ਕਰਾਂ, ਚਾਰ ਗਾਲਾਂ ਕੱਢ ਲੂਗੀ ਵੱਡੀ, ਚੱਲ ਕੋਈ ਨਾ ਸੁਣ ਲੂੰਗੀ, ਫੇਰ ਕੀ ਹੋਇਆ, ਉਹਦਾ ਹੱਕ ਬਣਦਾ, ਕੱਢਦੀ ਤਾਂ ਕੱਢੀ ਜਾਏ। ਆ ਗੱਡੀ ਤਾਂ ਖੜੀ ਏ, ਕੁੜੇ ਮੁੰਡਾ ਘਰੇ ਹੈਗਾ ਕਿ ਨਹੀਂ ਹੈਗਾ? ਕੀ ਪਤਾ ਭੈਣੇ ਮੋਟਰਸਾਈਕਲ ਤੇ ਚਲਾ ਗਿਆ ਹੋਵੇ। ਚੱਲ ਕੋਈ ਨਾ, ਹੁਣ ਜਾਨੀ ਆ ਇੱਕ ਰਾਂ ਬੋਲੂਗੀ ਤੇ ਸਹੀ, ਚੱਲ ਕੋਈ ਨਾ, ਸੁਣਨੀਆਂ ਪੈਣਗੀਆਂ, ਐਸ ਕੰਨੋਂ ਪਾਵਾਂਗੀ ਤੇ ਐਸ ਕੰਨੋਂ ਕੱਢ ਦਾਂਗੀ। ਕੋਈ ਨਾ, ਉਹਦਾ ਹੱਕ ਬਣਦਾ, ਰਾਤ ਉਹਨੇ ਪੰਦਰਾਂ ਸੌ ਮੇਰਾ ਲੈ ਲਿਆ ਤੇ ਉਹਨੇ ਬੋਲਣਾ ਹੀ ਤਾਂ ਖੁੱਲਾ ਖਰੇ ਘਰੇ ਹੈਗੇ ਨੇ ਕਿ ਨਹੀਂ ਹੈਗੇ।
ਬੀਬੀ, ਕਿੱਧਰ ਤੁਰੀ ਆਉਣੀ ਆ?
ਪੁੱਤ, ਮੈਂ ਇੱਧਰ ਘਰੇ ਤਾਂ ਆਉਣਾ ਹੀ ਹੈ ਹੁਣ।
ਹੁਣ ਘਰੇ ਕੀ ਤੇਰਾ ਹੈਗਾ? ਉਧਰ ਰਾਤ ਸੁੱਤੀ ਤੇ ਉਧਰ ਹੀ ਜਾ ਤੂੰ। ਜਦੋਂ ਤੂੰ ਰਾਤ ਹੀ ਨਹੀਂ ਆਈ ਤੇ ਹੁਣ ਅਸੀਂ ਤੈਨੂੰ ਵੇਖ ਗਏ, ਹੁਣ ਤੂੰ ਕੀ ਲੈਣ ਆਈ ਆਂ ਦੱਸ?
ਪੁੱਤ, ਆਉਣਾ ਤਾਂ ਮੈਂ ਹੈਗਾ ਸੀ, ਮੇਰਾ ਕੁੜੇ ਕੱਪੜਾ ਲੀੜਾ ਇੱਧਰ ਪਿਆ, ਸਾਰਾ ਸਮਾਨ ਮੇਰਾ ਇੱਧਰ ਪਿਆ, ਤੇ ਮੈਂ ਹੁਣ ਆਵਾਂ ਹੀ ਨਾ?
ਸ਼ਰੀਕਾਂ 'ਚ ਤੂੰ ਸਾਡੀ ਬਦਨਾਮੀ ਤੇ ਕਰਾਤੀ, ਤੇ ਹੋਰ ਤੂੰ ਕੀ ਚਾਹਣੀ ਪਈ? ਰਾਤੀ ਤੂੰ ਛੋਟੇ ਨਾਲ ਤੇ ਤੂੰ ਬਹਿ ਕੇ ਤੇ ਤੂੰ ਉਧਰ ਚਲੀ ਗਈ, ਰੋਟੀ ਪਾਣੀ ਤੇ ਰੱਜ ਕੇ ਉਧਰ ਖਾ ਲਿਆ ਤੂੰ।
ਪੁੱਤ, ਮੈਂ ਤਾਂ ਭੈਣ ਕੋਲੇ ਚੱਲੀ ਸੀ ਤੇ ਛੋਟਾ ਮੈਨੂੰ ਰਾਹ 'ਚ ਟੱਕਰ ਗਿਆ, ਕਹਿੰਦਾ ਮਾਤਾ ਆ ਜਾ ਤੂੰ ਮੇਰੇ ਘਰੇ ਆ ਜਾ। ਮੈਨੂੰ ਨੀ ਪਤਾ ਵੀ ਤੂੰ ਮੈਨੂੰ ਸੰਭਾਲਦੀ, ਉਹ ਮੈਨੂੰ ਨਹੀਂ ਸੰਭਾਲਦੀ।
ਰਾਤ ਹੀ ਮਸਾਂ ਨੇ ਰੱਖਿਆ, ਹੁਣ ਤੈਨੂੰ ਉਹਨੇ ਕੱਢ ਤਾ ਨਾ, ਪੈਸਣ ਵੀ ਤੇਰੀ ਲੈ ਲਈ, ਤੇ ਹੁਣ ਤੂੰ ਕੀ ਕਹਿਨੀ ਪਈ ਦੱਸ ਹੁਣ ਕੀ ਚਾਹੁੰਦੀ?
ਪੁੱਤ, ਕੱਢਿਆ ਕੋਈ ਨਹੀਂ ਉਹਨੇ ਮੈਨੂੰ, ਮੇਰਾ ਲੀੜਾ ਕੱਪੜਾ ਇੱਧਰ ਪਿਆ ਸੀ।
ਹੂੰ।
ਹੁਣ ਮੈਂ ਪੁੱਤ ਲੀੜਾ ਕੱਪੜਾ ਤੇ ਕੁੜੀਏ ਲੈਣ ਆਉਣਾ ਹੀ ਏ। ਉਹ ਮੇਰੇ ਇੱਕ ਮੇਰੀ ਪੋਤੀ ਬਿਨੋਂ ਮੇਰਾ ਜੀ ਨਹੀਂ ਲੱਗਦਾ।
ਤੇ ਰਾਤੀ ਤੇ ਤੇਰੀ ਪੋਤੀ ਬਿਨਾਂ ਜੀ ਲੱਗ ਗਿਆ ਸੀ, ਹੁਣ ਕਿਉਂ ਪੋਤੀ ਬਿਨਾਂ ਜੀ ਨਹੀਂ ਤੇਰਾ ਲੱਗਦਾ ਗਾ ਹੈ?
ਉਹ ਪੁੱਤ, ਤੂੰ ਮੈਨੂੰ ਖਰਵੀ ਬੋਲੀ ਤੇ ਫਿਰ ਮੈਂ ਕੀ ਕਰਦੀ, ਉਧਰ ਗਈ ਤੇ ਉਹ ਮੈਨੂੰ ਪੈ ਗਈ, ਇੱਧਰ ਆਈ ਤੇ ਤੂੰ ਮੈਨੂੰ ਪੈ ਗਈ, ਤੇ ਮੈਂ ਕਿਹੜੇ ਪਾਸੇ ਜਾਂਦੀ? ਮੈਂ ਤਾਂ ਹਾਰ ਕੇ ਤੁਰੀ ਜਾਂਦੀ ਸੀ। ਅੱਗੋਂ ਮੈਨੂੰ ਮੁੰਡਾ ਮਿਲ ਗਿਆ, ਉਹ ਮੈਨੂੰ ਕਹਿੰਦਾ ਮਾਤਾ ਚੱਲ ਤੂੰ ਮੇਰੇ ਘਰੇ ਰਾਤ ਕੱਟ। ਉਹਨੇ ਨਖੱਤੀ ਨੇ ਰਾਤ ਮਸਾਂ ਕੱਟਣ ਦਿੱਤੀ ਤੇ ਸਵੇਰੇ ਉਹਨੇ ਪੈ ਗਈ, ਕਹਿੰਦੀ ਜਾ ਵੱਡੀ ਵੱਲੇ ਜਾ।
ਐਵੇਂ ਤੈਨੂੰ ਜਾਣ ਕੇ ਸਿਖਾ ਕੇ ਘੱਲਤਾ, ਬਹਾਨੇ ਜਿਹੇ ਨਾਲ ਲੱਭ ਗਏ ਤੇ ਤੂੰ ਜ਼ਿਆਦਾ ਤੁਰੀ ਆਈ ਇੱਧਰ ਤੋਂ ਤੂੰ।
ਨਹੀਂ ਪੁੱਤ, ਬਹਾਨੇ ਮੈਂ ਕਾਹਦੇ ਬਣਾਉਣੇ, ਵਾਕਈ ਮੇਰਾ ਦਿਲ ਨਹੀਂ ਲੱਗਦਾ ਸੀ ਪੋਤੀ ਬਿਨਾਂ।
ਰਾਤੀ
ਹਾਂ ਗੁਰੂ ਨੀ ਮਾਂ ਸਦਕੇ ਪੁੱਤ, ਮੈਂ ਤਾਂ ਰਾਤ ਹੀ ਮਸਾਂ ਤੇਰੇ ਕੋਲੋਂ ਕੱਟੀ, ਮੇਰਾ ਤਾਂ ਬੜਾ ਹੀ ਦਿਲ ਨੂੰ ਕੁਛ ਹੋਇਆ। ਮੈਂ ਕਿਹਾ ਮੈਂ ਤਾਂ ਆਪਣੀ ਨੀਤੂ ਪੋਤੀ ਕੋਲ
ਉਹੀ ਉਹੋ ਜਿਹੀ ਗਈ। ਹੁਣ ਮੇਰਾ ਥੋੜਾ ਦਿਮਾਗ ਹਿੱਲਿਆ ਵਾ ਜਿਹੜਾ ਤੇਰੇ ਨਾਲ ਮੱਥਾ ਲਾਈ ਜਾਣਾ ਵਾ। ਐਵੇਂ ਦਿਮਾਗ ਆਪਦਾ ਚੱਟ ਚੱਟ ਕੇ ਖਰਾਬ ਕਰੀ ਜਾਨੀ ਪਈ ਆਂ। ਕੀ ਫਾਇਦਾ ਹੈ?
ਲੱਗਾ। ਹਾਂ ਪੁੱਤ, ਮੇਰਾ ਵੀ ਨਹੀਂ ਲੱਗਾ। ਮੈਂ ਵੀ ਸਾਰੀ ਰਾਤ ਕਦੇ ਉੱਠਾਂ ਕਦੇ ਬਹਿਵਾਂ, ਕਵਾਂ ਮੈਂ ਤਾਂ ਮੇਰੀ ਪੋਤੀ ਨਾਲ ਪੈਣੀ ਆ ਤੇ ਮੇਰਾ ਤਾਂ ਆਪ ਨੀ ਮਨ ਲੱਗਦਾ।
ਮੈਨੂੰ ਤਾਂ ਆਪ ਨੂੰ ਨੀ ਰਾਤੀ ਨੀਂਦ ਆਈ।
ਹਾਏ ਹਾਏ ਨੀ ਮਾਂ ਸਦਕੇ, ਐਡੀ ਸਿਆਣੀ ਮੇਰੀ ਪੋਤੀ। ਹੈਂ ਪੁੱਤ, ਅੱਜ ਤੂੰ ਸਕੂਲ ਕਿਉਂ ਨਹੀਂ ਗਿਆ?
ਅੱਜ ਛੁੱਟੀ ਸੀ।
ਤਾਂ ਹੀ ਮੈਨੂੰ ਪਤਾ ਲੱਗਾ ਉਹਨਾਂ ਦੇ ਵੀ ਜਵਾਕ ਘਰੇ ਨੇ। ਮੈਂ ਆਖਿਆ ਅੱਜ ਛੁੱਟੀ ਏ, ਨੀਤੂ ਮੇਰੀ ਘਰੇ ਹੀ ਹੋਊਗੀ।
ਤੂੰ ਰਾਤ ਆਈ ਕਾਹਤੋਂ ਨੀ?
ਪੁੱਤ ਰਾਤ ਕਾਹਦਾ ਆਉਣਾ, ਉਹ ਵੀ ਪੋਤੀਆਂ ਨੇ, ਉਹ ਕਹਿੰਦੀਆਂ ਚੱਲ ਰਾਤ ਬੀਬੀ ਅੱਜ ਇੱਧਰ ਰਹਿ, ਤੇ ਮੈਂ ਉੱਥੇ ਰਹਿ ਪਈ। ਤੈਨੂੰ ਹੁਣ ਨਿਆਣੀ ਨੂੰ ਕੀ ਦੱਸਾਂ ਮੈਂ।
ਤੈਨੂੰ ਪਤਾ ਰਾਤ ਮੇਰਾ ਜੀ ਨਹੀਂ ਲੱਗਾ, ਤੈਨੂੰ ਹੁਣ ਉਹ ਪਿਆਰੀਆਂ ਲੱਗਣ ਲੱਗ ਗਿਆ।
ਨਾ ਮੇਰਾ ਪੁੱਤ, ਤੂੰ ਮੈਨੂੰ ਪਿਆਰਾ ਜੀ ਤਾਂ ਮੇਰਾ ਵੀ ਨਹੀਂ ਲੱਗਾ। ਹੁਣ ਮੈਂ ਕੀ ਕਰਦੀ, ਆਖਦੀ ਵੀ ਮੈਂ ਰਾਤ ਨੂੰ ਜਾਣਾ, ਤੇਰਾ ਚਾਚਾ ਉੱਥੇ ਮੈਨੂੰ ਟੱਕਰ ਗਿਆ, ਉਹ ਮੈਨੂੰ ਲੈ ਗਿਆ ਘਰੇ, ਕਹਿੰਦਾ ਤੂੰ ਚੱਲ ਘਰੇ ਚੱਲ, ਨਹੀਂ ਤਾਂ ਮੈਂ ਤਾਂ ਆ ਜਾਣਾ ਸੀ ਰਾਤ ਨੂੰ ਹੀ। ਚੱਲ ਮਾੜਾ ਚੰਗਾ ਤੇਰੀ ਮਾਂ ਮੈਨੂੰ ਮਾੜਾ ਮਾੜਾ ਬੋਲਦੀ, ਮੈਂ ਫੇਰ ਵੀ ਆ ਕੇ ਪੈ ਜਾਣਾ। ਚੱਲ ਕੋਈ ਨਾ, ਹੁਣ ਮੈਂ ਟਾਈਮ ਕੱਢ ਕੇ ਦਵਦਾ ਭੱਜ ਆਈ, ਨਾਲੇ ਤਾਂ ਮੇਰੇ ਲੀੜੇ ਪਏ ਨੇ ਤਾਂ ਮੈਂ ਲੀੜੇ ਕੱਢ ਕੇ ਨਹਾਉਣਾ ਹੈ ਪੁੱਤ। ਮੈਂ ਨਹਾਤੀ ਨੀ ਕੱਲ ਦੀ, ਲੀੜੇ ਇੱਥੇ ਹੀ ਸੀ ਤੇ ਮੈਂ ਓਦਾਂ ਹੀ ਤੁਰ ਗਈ।
ਬੀਬੀ, ਮੈਂ ਪਾਣੀ ਲਿਆਣੀ ਆ।
ਨਾ ਕੋਈ ਨਾ ਪੁੱਤ, ਮੈਂ ਵੀ ਉੱਥੇ ਹੀ ਆਉਣੀ ਆ, ਮੈਂ ਲੀੜੇ ਕੱਢਣੇ, ਆ ਜਾ। ਜਾ ਪੁੱਤ ਬਹਿ ਜਾ।
ਆ ਗਈਆਂ ਬੀਬੀ?
ਹਾਂ ਪੁੱਤ, ਆ ਹੀ ਗਈ ਆ।
ਤੇ ਰਾਤ ਨਹੀਂ ਤੈਨੂੰ ਦਰਵਾਜ਼ਾ ਦਿਸਿਆ? ਰਾਤ ਕਾਸ ਤੋਂ ਨਹੀਂ ਆਈ ਤੂੰ?
ਰਾਤ ਪੁੱਤ ਮੈਂ ਆਉਣਾ ਤਾਂ ਸੀ, ਮੈਂ ਬਥੇਰੀ ਦੁਖੀ ਸੀ ਰਾਤ, ਬਹੁਤ ਦੁਖੀ ਸੀ ਮੈਂ ਰਾਤ, ਤੇ ਮੈਂ ਤਾਂ ਚੱਲੀ ਸੀ ਭੈਣ ਕੋਲੇ, ਅੱਗੋਂ ਮੈਨੂੰ ਛੋਟਾ ਮਿਲ ਗਿਆ, ਉਹ ਬਦੋ ਬਦ ਖਿੱਚ ਕੇ ਘਰੇ ਲੈ ਆਇਆ, ਕਹਿੰਦਾ ਤੂੰ ਬੁੜੀਆਂ ਮਗਰ ਲੱਗਣਾ।
ਅੱਛਾ।
ਮੈਂ ਕਿਹਾ ਭਾਈ ਬੁੜੀਆਂ ਮਗਰ ਤਾਂ ਆਪੇ ਲੱਗਣਾ। ਵੱਡੀ ਵੀ ਸੱਚੀ, ਜਿਹੜੀ ਮੈਂ ਅੱਗੇ ਪੈਨਸ਼ਨ ਲਿਆਉਣੀ ਸੀ ਵੱਡੀ ਨੂੰ ਦੇਣੀ ਸੀ, ਤੇ ਇਹਨੇ ਮੈਥੋਂ ਆਉਂਦਿਆਂ ਮੈਂ ਕਿਹਾ ਬਾਹਰ ਮੇਰੇ ਨਾਲ ਚਲਾਕੀ ਖੇਡੀ, ਬੱਚਿਆਂ ਦਾ ਬਹਾਨਾ ਲਾ ਕੇ ਬਿਮਾਰਾਂ ਦਾ ਤਾਂ ਮੈਥੋਂ ਰਾਹ 'ਚ ਖੋਹ ਲਈ।
ਬੇਬੇ, ਗੱਲ ਇਸ ਤਰ੍ਹਾਂ ਹੈ, ਪਤਾ ਮੈਨੂੰ ਵੀ ਲੱਗ ਗਿਆ ਸੀਗਾ। ਤੂੰ ਜਦੋਂ ਛੋਟੇ ਨੇ ਤੈਨੂੰ ਬਿਠਾ ਕੇ ਲਿਆਂਦਾ ਨਾ, ਤੈਨੂੰ ਉਹੀ ਲੱਗਦਾ ਵੀ ਮੇਰਾ ਖਿਆਲ ਨਹੀਂ ਰੱਖਦੇ। ਖਿਆਲ ਕਿਉਂ ਨਹੀਂ ਰੱਖਦੇ? ਮੇਰਾ ਦਿਮਾਗ ਤੇਰੇ ਵਿੱਚ ਹੀ ਸੀਗਾ। ਜਦੋਂ ਮੈਨੂੰ ਪਤਾ ਲੱਗਾ ਵੀ ਬੇਬੇ ਉੱਧਰ ਚਲੀ ਗਈ ਹੈ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ, ਉਹ ਪੋਤੀ ਪੋਤੇ ਨੇ, ਉਹਨਾਂ ਨੂੰ ਮਿਲ ਹੀ ਲੈਣਾ ਹੈ। ਫਿਰ ਇਹ ਇਹ ਮੈਨੂੰ ਰਾਤ ਬੋਲਦੀ ਸੀ, ਬੀਬੀ ਆਈ ਕਾਹਤੋਂ ਨਹੀਂ? ਜੇ ਬੜਬੋਲੀਆਂ ਜੇ ਹੈਗੀਆਂ ਤਾਂ ਤੂੰ ਗੁੱਸਾ ਥੋੜਾ ਕਰ ਜਾਣਾ ਹੈ, ਹਨਾ? ਗੁੱਸਾ ਨਾ ਕਰ।
ਨਾ ਪੁੱਤ, ਮੈਂ ਇਹਨਾਂ ਦਾ ਕਦੋਂ ਗੁੱਸਾ ਕਰਦੀ ਆ, ਮੈਨੂੰ ਵੀ ਪਤਾ ਜੇ ਮੇਰਾ ਹੁਣ ਗੁਜ਼ਾਰਾ ਤਾਂ ਤੁਹਾਡੇ ਘਰ ਹੀ ਹੋਣਾ ਹੈ।
ਮੈਂ ਤਾਂ ਕਿਹਾ ਚੱਲ ਰੋਟੀ ਪਾਣੀ ਖਾ ਕੇ ਆ ਜੂਗੀ, ਤੇ ਤੂੰ ਤਾਂ ਜ਼ਿਆਦਾ ਹੀ ਫੀਲ ਕਰ ਗਈ ਗੱਲ।
ਨਾ ਕੋਈ ਨਾ ਪੁੱਤ, ਫੀਲ ਵੀ ਕੋਈ ਨਾ ਕੀਤੀ, ਜਿਵੇਂ ਨੀਤੂ ਕਰਦੀ ਉਵੇਂ ਫਿਰ ਉਹ ਵੀ ਪੋਤੀਆਂ ਦੀਆਂ, ਉਹ ਤੇਰੀ ਜਾਦੀਆਂ ਪੋਤੀਆਂ ਨੇ, ਸਾਡੇ ਕੋਲ ਤੂੰ ਕਦੇ ਕਦਾਈ ਬੀਬੀ ਆਈ। ਚੱਲ ਉਹ ਤਾਂ ਅੰਦਰਾਂ ਸੀ ਤੇ ਪੁੱਤ ਮੈਂ ਕੱਪੜੇ ਕੱਢਾਂ ਤੇ ਮੈਂ ਨਹਾ ਆਵਾਂ, ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ।
ਚੱਲ ਕੋਈ ਨਹੀਂ ਫਿਰ। ਚੱਲ ਕੋਈ ਨਹੀਂ, ਤੂੰ ਐਂ ਕਰ, ਤੂੰ ਨਹਾ ਲੈ ਹੈਂ।
ਹੋਰ ਮੈਂ ਤਾਂ ਕੱਲ੍ਹ ਦੇ ਕੱਪੜੇ ਵੀ ਨਹੀਂ ਬਦਲੇ ਮੈਂ।
ਆ ਲਓ, ਪਾਣੀ ਪੀ ਲਓ।
ਧੁੱਪ ਬੜੀ ਯਾਰ, ਗਰਮੀ ਬੜੀ ਹੈ।
ਹੋਰ ਤਾਂ ਆ ਲੱਗਾ ਖੜਾ ਵੇ, ਬਹੁਤ ਗਰਮੀ ਪਈ ਜਾਂਦੀ ਆ।
ਤੇ ਬੀਬੀ ਕਹਿੰਦੀ ਵੀ ਮੈਂ ਨਹਾਉਣਾ ਤੇ ਨਹਾ ਲਿਆ ਉਹਨੇ?
ਨਾ ਬੀਬੀ ਅਜੇ ਕੱਪੜੇ ਕੱਢੀ ਜਾਂਦੀ ਵਾ, ਤੁਹਾਡੇ ਕੋਲੋਂ ਤਾਂ ਉੱਠ ਕੇ ਗਈ, ਅਜੇ ਉਦੋਂ ਦੇ ਕੱਪੜੇ ਕੱਢੀ ਜਾਂਦੀ, ਨਹਾਤੀ ਤਾਂ ਕੋਈ ਵੀ ਨਹੀਂ ਅਜੇ ਵੀ।
ਚੱਲ ਕੋਈ ਨੀ, ਨਹਾ ਲੂਗੀ।
ਆ ਸਾਰਾ ਲੁੱਟ ਉਹਨਾਂ ਨੂੰ ਦੇ ਆਈ, ਪਿਲਸਣ ਵੀ ਉਹਨਾਂ ਨੂੰ ਦੇ ਆਈ, ਸਾਰਾ ਕੁਝ ਉਹਨਾਂ ਨੂੰ ਦੇ ਆਈ, ਤੇ ਹੁਣ ਇੱਧਰ ਵੜ ਖਲੋਤੀ। ਅਗਲੀ ਨੇ ਇੱਕ ਦਿਨ ਰੋਟੀ ਵੀ ਨਹੀਂ ਖਵਾਈ ਗੀ ਚੱਜ ਤਰ੍ਹਾਂ ਵੀ ਰੋਟੀ ਖਵਾ ਦਾਂ ਮੈਂ ਉਹਨੂੰ।
ਤੇ ਯਾਰ ਹੁਣ ਮੈਂ ਉਹਨੂੰ ਕੀ ਕਵਾਂ ਜਾਂ ਤੈਨੂੰ ਮੈਂ ਕੀ ਕਵਾਂ, ਮੈਨੂੰ ਦੱਸ ਦਿਓ। ਹੁਣ ਜੇ ਮਾਂ ਜੇ ਦੇ ਆਈ, ਪੈਨਸ਼ਨ ਦੇ ਆਈ ਹੈ, ਤੇ ਹੁਣ ਉਹਨੂੰ ਮੈਂ ਕੀ ਕ- ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿਆਂ?
ਤੇ ਫਿਰ ਅੱਧੀ ਅੱਧੀ ਬਣਦੀ ਸੀ ਪਿਲਸਣ, ਅੱਧੀ ਉਹਨੂੰ ਦੇ ਦਿੰਦੀ। ਮੈਂ ਜਦੋਂ ਕੱਲ ਕਿਹਾ ਸੀ ਅੱਧੀ ਮੈਨੂੰ ਪਿਲਸਣ ਹੈ ਤੇ ਵੀ ਮੈਨੂੰ ਲੋੜ ਆ।
ਤੇ ਜਦੋਂ ਸਾਰਾ ਸਮਾਨ ਉਹਦਾ ਇੱਥੇ ਆਪਣੇ ਨਾਲ ਰਹਿੰਦੀ ਹੈ, ਉਹਨੇ ਨਹਾਉਣ ਧੋਣ ਵਾਸਤੇ ਕੱਪੜੇ ਲੀੜੇ ਲੈਣੇ, ਸਾਰਾ ਕੁਝ ਇੱਥੋਂ ਹੀ ਲੈਣਾ ਉਹਨੇ, ਹੋਰ ਉਹਨੇ ਕਿੱਥੋਂ ਲਿਆਉਣਾ?
ਤੇ ਤੈਨੂੰ ਹੋਰ ਕੋਈ ਗੱਲ ਵੀ ਨਾ ਕਦੇ ਜਨਾਨੀ ਦੇ ਮਗਰ ਵੀ ਲੱਗ ਜਾ ਕਰ, ਸਾਰਾ ਦਿਨ ਤਾਂ ਮਾਂ ਦੇ ਮਗਰ ਹੀ ਲੱਗਾ ਰਹਿਣਾ ਵਾ।
ਉਹ ਜਾ ਬਾਬਾ, ਤੇਰੇ ਨਾਲ ਕੌਣ ਤੇਰੇ ਨਾਲ ਮੱਥਾ ਮਾਰੇ?
ਕਦੇ ਤਾਂ ਕਹਿ ਦੇ ਕਿ ਜਨਾਨੀ ਸੱਚ ਬੋਲਦੀ ਪਈ ਆ, ਜਨਾਨੀ ਹਮੇਸ਼ਾ ਝੂਠ ਹੀ ਬੋਲਦੀ ਹੁੰਦੀ, ਮਾਂ ਦਾ ਪੱਖ ਲੈਣਾ ਨਾ ਤੂੰ ਜਦੋਂ ਕਦੋਂ ਆ।
ਉਹ ਕਾਹਦੇ ਸੱਚ ਬੋਲਦੀ? ਉਹ ਤੇਰੇ ਜੋੜੇ ਹੱਥ, ਜਾ ਜਾ ਆਪਦਾ ਕੰਮ ਕਰ।
ਹਾਂ, ਹੋਰ ਤੈਨੂੰ ਕੰਮ ਵੀ ਕੀ ਆ? ਕਦੇ ਤਾਂ ਕਹੇ ਕਿ ਜਨਾਨੀ ਸੱਚੀ ਬੋਲਦੀ, ਮਾਂ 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 ਸਾਰਾ ਦਿਨ ਹੀ ਲੱਗਾ ਰਹਿਣਾ ਤੂੰ।
ਬੀਬੀ, ਤੂੰ ਇੱਥੇ ਖੜੀ ਹੈ?
ਹਾਂ ਪੁੱਤ, ਮੈਂ ਇੱਥੇ ਖੜੀ ਆ। ਉਹ ਬੁਲਾ ਲਿਆ ਮੈਂ ਦੋ ਮਿੰਟ ਉਹਦੇ ਕੋਲ।
ਹੋਰ ਕਿਵੇਂ, ਠੀਕ ਹੈ?
ਠੀਕ ਆ ਪੁੱਤ, ਤੂੰ ਆਪਣੇ ਸੁਣਾ, ਠੀਕ ਆ?
ਤੂੰ ਮੈਨੂੰ ਫੋਨ ਕਰਕੇ ਅਚਾਨਚੱਕ ਬੁਲਾ ਲਿਆ, ਮੈਂ ਇੰਨੀ ਆਫਿਸ ਚੋਂ ਆਈ ਆ, ਮੈਂ ਘਰੇ ਆਪਦੇ ਵੀ ਨਹੀਂ ਦੱਸ ਕੇ ਆਈ।
ਪੁੱਤ, ਮੇਰਾ ਦਿਲ ਦੱਸ ਗਿਆ ਤਾਂ ਮੈਂ ਆਖਿਆ ਮੈਂ ਆਪਣੀ ਧੀ ਨੂੰ ਮਿਲਣਾ।
ਕੀ ਹੋ ਗਿਆ?
ਕੀ ਹੋ ਗਿਆ?
ਆ ਕੀ ਕੱਪੜੇ, ਆ ਕੀ ਹਾਲ ਬਣਾਈ ਬੈਠੀ ਤੂੰ ਆਪਦੇ? ਨਹਾਤੀ ਨੀ ਅੱਜ ਤੂੰ?
ਨਹਾਉਣਾ ਸੀ ਪੁੱਤ, ਤਿੰਨ ਵਾਰੀ ਨਹਾਉਣ ਲੱਗੀ ਤੇ ਪੰਗੇ ਤੇ ਪੰਗੇ ਪੈ ਗਏ।
ਅੱਛਾ।
ਜੇ ਹੁਣ ਨਹਾਉਣ ਲੱਗੀ, ਕੱਪੜੇ ਕੱਢੇ ਤੇ ਉਹ ਛਿੰਦੋ ਨੇ ਆਵਾਜ਼ ਮਾਰ ਲਈ, ਕਹਿੰਦੀ ਭੈਣ ਮੇਰੀ ਕੋਈ ਗੱਲ ਸੁਣ ਕੇ ਜਾ। ਉਹਦੇ ਮੈਂ ਥੋੜੇ ਜਿਹੇ ਪੈਸੇ ਦੇਣੇ ਸੀ, ਉਹ ਮੈਨੂੰ ਕਹਿੰਦੀ ਭਾਈ ਤੂੰ ਦੇ, ਤੇ ਪੈਨਸ਼ਨ ਤਾਂ ਕੱਲ ਛੋਟੀ ਦੇ ਲੈ ਲਈ, ਤੇ ਪੈਸੇ ਉਹਨੂੰ ਕਿੱਥੋਂ ਦੇਵਾਂ ਮੈਂ? ਆ ਜਾ ਮੇਰਾ ਪੋਤਾ, ਆਪਾਂ ਉੱਥੇ ਛਾਵੇਂ ਗੱਲ ਕਰਦੇ ਆਂ, ਦੁਪਹਿਰ ਬੜੀ ਲੱਗੀ ਪਈ ਨਾ ਬਹੁਤ।
ਹਾਂ, ਘਰੇ ਤਾਂ ਤੂੰ ਇਹੋ ਜਿਹੀ ਗੱਲ ਦੱਸ ਵੀ ਨੀ ਨਾ ਘਰੇ ਆ।
ਘਰੇ ਕਾਹਦਾ ਆਇਆ ਸੀ ਘਰੇ ਵਿਚਾਰਾ, ਰੋਟੀ ਪਾਣੀ ਪਾ ਕੇ ਖਾ ਖੂ ਕੇ ਤੇ ਹੁਣ ਮੋਟਰਸਾਈਕਲ ਤੇ ਫਿਰ ਗਿਆ।
ਤੇ ਤੂੰ ਮੈਨੂੰ ਪੈਨਸ਼ਨ ਦੀ ਗੱਲ ਦੱਸ, ਤੂੰ ਸਾਰੀ ਨਿੱਕੀ ਨੂੰ ਦੇਤੀ?
ਨਿੱਕੀ ਨੀ ਭੈਣੇ, ਮੈਂ ਤੈਨੂੰ ਕੀ ਦੱਸਾਂ, ਇੱਥੇ ਖੜੀ ਹੋਈ, ਇੱਥੇ ਖਲੋਰੀ ਬਾਹਰ ਦੇ ਅੱਗੇ ਹੀ, ਤੇ ਮੈਂ ਪੈਨਸ਼ਨ ਲੈਣ ਗਈ ਤੇ ਆਉਂਦਿਆਂ ਨੇ ਮੈਨੂੰ ਹੜੱਪ ਲਿਆ, ਅੰਦਰ ਨਹੀਂ ਮੈਨੂੰ ਵੜਨ ਦਿੱਤਾ। ਇੱਥੇ ਹੀ ਕਹਿੰਦੀ ਕਹਿੰਦੀ ਬੀਬੀ ਕਿੱਧਰੋਂ ਆਈ ਏ, ਪੈਨਸ਼ਨ ਲੈ ਕੇ ਆਈ ਏ? ਤੇ ਮੈਂ ਭਾਈ ਕੀ ਕਰਦੀ, ਮੈਂ ਕਿਹਾ ਭੈਣੇ ਅੱਧੀ ਅੱਧੀ ਲੈ ਲਾ, ਤੇ ਉਹਨੇ ਸਾਰੀ ਕੱਢ ਕੇ ਲੈ ਗਈ। ਤੇ ਇਸੇ ਗੱਲੋਂ ਮੇਰੇ ਨਾਲ ਵੱਡੀ ਮੂੰਹ ਫੁਲਾਈ ਫਿਰ।
ਮੂੰਹ ਤਾਂ ਮੇਰੀ ਗੱਲ ਸੁਣ ਉਹਨੇ ਫੁਲਾਉਣਾ ਸੀਗਾ। ਤੂੰ ਵੇਖ, ਰਹਿੰਦੀ ਇੰਨਾ ਘਰੇ, ਖਾਣੀ ਪੀਣੀ ਇੰਨਾ ਘਰੇ, ਕੱਪੜਾ ਧੋਣ ਤਾਂ ਇੰਨਾ ਘਰੇ ਪਾਉਣੀ ਹੈ, ਤੇ ਤੂੰ ਪੈਨਸ਼ਨ ਤੇਰੀ ਨਿੱਕੀ ਲੈ ਗਈ, ਮੂੰਹ ਤਾਂ ਫੁਲਾਉਣਾ ਹੀ ਸੀ। ਨਾਲੇ ਗਰਮੀ ਬਹੁਤ ਆ, ਅੰਦਰ ਜਾ ਕੇ ਗੱਲ ਕਰਦੇ ਆ।
ਕੁੜੀ ਉਹਨੇ ਦਾ ਬਹਾਨਾ ਹੀ ਬੜਾ ਵੱਡਾ ਬਣਾਤਾ, ਕਹਿੰਦੀ ਮੇਰੇ ਜਵਾਕ ਬਿਮਾਰ ਏ, ਮੈਂ ਪੋਤੀ ਪੋਤਿਆਂ ਦੇ ਮੂੰਹ ਨੂੰ ਸੋਚ ਗਈ। ਤੇ ਵੱਡੀ ਨੂੰ ਮੈਂ ਆਖਿਆ ਤੈਨੂੰ ਮੈਂ ਅਗਲੇ ਵਾਰੀ ਦੇ ਦੂੰਗੀ, ਤੂੰ ਹੁਣ ਆਈ ਏ, ਤੈਨੂੰ ਪਾਣੀ ਧਾਣੀ ਨੀ ਨਾ ਪੁੱਛਣਾ, ਤੂੰ ਨਾ ਮੇਰੀ ਧੀ ਕੋ ਗੱਲ ਕਰੀ।
ਨਹੀਂ ਨਹੀਂ, ਮੈਨੂੰ ਕੀ ਲੋੜ ਆ, ਆ ਜਾ, ਕੋਈ ਨਹੀਂ, ਆ ਜਾ।
ਹੋਰ ਇਹਨਾਂ ਦਾ ਕੀ ਪਤਾ।
ਮੈਂ ਤਾਂ ਤੈਨੂੰ ਕਿਹਾ ਸੀਗਾ ਰਹਿ ਪੈਂਦੀ, ਤੂੰ ਤਾਂ ਚੱਲੀ ਵੀ ਐ।
ਨਹੀਂ ਭਾਬੀ, ਵੀਰਾ ਵੀ ਹੈ ਨਹੀਂ, ਇੱਕ ਮੇਰਾ ਘਰੇ ਵੀ ਨਹੀਂ ਸਰਦਾ।
ਕੋਈ ਨੀ, ਤੂੰ ਬਹਿ ਜਾ, ਤੇਰਾ ਵੀਰਾ ਹੁਣੇ ਆ ਜਾਊਗਾ।
ਉਹ ਨਹੀਂ ਨਹੀਂ, ਕੋਈ ਨਾ, ਫਿਰ ਕਿਤੇ ਸੀ ਖੁੱਲਾ ਲੈਣਾ। ਇੱਕ ਮੈਂ ਘਰੇ ਵੀ ਨਹੀਂ ਕਹਿ ਕੇ ਆਈ, ਮੈਂ ਤਾਂ ਵੈਸੇ ਹੀ ਆ ਗਈ ਮਿਲਣ, ਮੇਰਾ ਮਨ ਜਿਹਾ ਰੋਇਆ ਤਾਂ।
ਕੋਈ ਨੀ, ਆਏ ਬਹਿ ਤਾਂ ਸਹੀ, ਤੈਨੂੰ ਚਾਹ ਪਾਣੀ ਪਿਆਉਣੀ, ਫਿਰ ਕੀ ਇੱਥੇ ਹੀ ਮੁੜ ਚੱਲੀ ਐ।
ਉਹ ਤੂੰ ਆਪਣੇ ਬਸ ਚਾਹ ਪਾਣੀ ਆ।
ਆਏ ਮੈਂ ਚਾਹ ਪਾਣੀ ਬਣਾਉਣੀ ਆ, ਨਹੀਂ ਤਾਂ ਬੀਬੀ ਨੇ ਕੱਲ ਨੂੰ ਕਹਿਣਾ ਮੇਰੀ ਕੁੜੀ ਨੂੰ ਚਾਹ ਪਾਣੀ ਨਹੀਂ ਪੁੱਛ।
ਉਹ ਨਹੀਂ, ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਕਿਉਂ ਲੈਣੀ ਹੈ? ਮੈਂ ਆਪੇ ਬੀਬੀ ਨਾਲ ਵੀ ਗੱਲ ਕਰ ਲੂੰਗੀ ਫੋਨ ਤੇ। ਬੀਬੀ ਕੋਈ ਗੱਲ ਨਹੀਂ, ਇਹ ਤਾਂ ਮੈਨੂੰ ਵਿਚਾਰੇ ਕਿੰਨਾ ਕਹਿ ਰਹੇ ਆ। ਮੈਂ ਹੀ ਨਹੀਂ ਪੀਣੀ, ਮੈਂ ਨਾ ਲੇਟ ਬੜੀ ਹੋ ਗਈ ਆ, ਅੱਗੋਂ ਪਤਾ ਨਹੀਂ ਪਿੰਡ ਦੀ ਬੱਸ।
ਪੁੱਤ, ਪੀਣੀ ਤੇ ਚਾਹ ਪਾਣੀ ਪੀ ਲੈ। ਕੱਲ ਨੂੰ ਇਹ ਮੈਨੂੰ ਕਹਿਣਗੀਆਂ ਕਹਿਣਗੀਆਂ ਖਰੇ ਮਾਂ ਨੇ ਸਿਖਾਇਆ ਧੀ ਚਾਹ ਨਹੀਂ ਪੀਂਦੀ।
ਉਹ ਨਹੀਂ ਨਹੀਂ, ਉਹ ਤੁਸੀਂ ਟੈਨਸ਼ਨ ਨਾ ਲਓ, ਨਾ ਤੂੰ ਉਹਨੂੰ ਕਹੀਂ ਨਾ ਤੂੰ ਉਹਨੂੰ ਕਹੀਂ, ਮੇਰਾ ਤਾਂ ਟਾਈਮ ਹੋਈ ਜਾਂਦਾ ਤਾਂ ਕਰਕੇ।
ਠੀਕ ਹੈ,
ਚੱਲ ਭਾਬੀ ਚੰਗਾ।
ਚੱਲ ਚੱਲ ਠੀਕ ਹੈ, ਕੋਈ ਨੀ।
ਨਾਲੇ ਮੰਮੀ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਠੀਕ ਆ?
ਪੁੱਤ, ਦੋ ਦਿਨ ਤੂੰ ਰਹਿ ਪੈਂਦੀ, ਚੱਲ ਮੈਂ ਘਿਓ ਲੈ ਆਉਂਦੀ, ਕੋਈ ਤੈਨੂੰ ਚਾਰ ਪਿੰਨੀਆਂ ਬਣਾ ਦਿੰਦੀ, ਉੱਥੇ ਤੂੰ ਕਿਸੇ ਨੂੰ ਦੇ ਨਾ ਲੈਂਦੀ, ਆਪ ਵੀ ਖਾ ਲੈਂਦੀ। ਪੁੱਤ, ਐ ਨਹੀਂ ਕਰਦਾ, ਜਦੋਂ ਆਈਏ ਦੋ ਦਿਨ ਦਾ ਟਾਈਮ ਕੱਢ ਕੇ ਆਈਦਾ।
ਉਹ ਕੁਛ ਨਹੀਂ ਹੁੰਦਾ, ਮੇਰਾ ਤਾਂ ਵੈਸੇ ਹੀ ਮਨ ਥੋੜਾ ਖਰਾਬ ਹੋ ਗਿਆ ਤਾਂ ਮੈਂ ਆ ਗਈ। ਨਾਲੇ ਇੰਨਾ ਕੋਈ ਨਹੀਂ ਹੁੰਦਾ, ਹੁਣ ਮੈਂ ਬੱਸ ਚੜੂੰਗੀ, ਜਾਊਂਗੀ ਆਪਦੇ ਹੋਸਟਲ, ਆਪਦੇ ਘਰੇ ਜਾਊਂਗੀ, ਮੈਨੂੰ ਉੱਥੇ ਹੀ ਚੈਨ ਮਿਲੂ, ਨਾਲੇ ਫਿਰ ਮੈਂ ਪੜ੍ਹਨਾ ਵੀ ਹੈ।
ਤੂੰ ਤਾਂ ਕੁੜੀਏ ਤੋਰੇ ਵੀ ਪਈ, ਝੱਟ ਤੇਰੇ ਵੀਰੇ ਨੂੰ ਉਡੀਕ ਲੈਂਦੀ, ਉਹਨੇ ਕਹਿਣਾ ਮੈਨੂੰ ਮਿਲ ਕੇ ਵੀ ਨੀ ਭੱਜੀ ਗਈ ਦਵਾ ਦਵਾ ਤੂੰ। ਅੱਗੋਂ ਕੀ ਪਤਾ ਟੱਕਰ ਝੱਟ ਬਹਿ ਉੱਠ ਜਾਂਦੀ, ਚੱਲ ਝੱਟ ਗੱਲਾਂ ਗੁੱਲਾਂ ਹੀ ਮਾਰ ਲੈਂਦੀ। ਹੋਰ ਤੇਰਾ ਵੀਰਾ ਹੁਣ ਲੇਟ ਹੋ ਜਾਊਗਾ, ਕੀ ਪਤਾ ਅੱਗੋਂ ਆਪਾਂ ਨੂੰ ਟੱਕਰ ਹੀ ਪਵੇ ਉਹ।
ਉਹ ਨਹੀਂ ਨਹੀਂ, ਮਿਲ ਮੈਂ ਵੀਰੇ ਨੂੰ ਤਾਂ ਵੈਸੇ ਅੰਦਰ ਹੀ ਮਿਲ ਲਿਆ ਸੀਗਾ ਹਨਾ।
ਹਾਂ।
ਨਾਲੇ ਮੇਰਾ ਤਾਂ ਇੱਕੋ ਦਮ ਪਲਾਨ ਜਿਹਾ ਬਣਿਆ ਤੇ ਇੱਕੋ ਦਮ ਐ ਚਲਾ ਗਿਆ ਕਿ ਮੈਂ ਆ ਗਈ ਤੇ ਮਿਲ ਜਾਵਾਂ। ਨਾਲੇ ਜੇ ਕੀ ਪਤਾ ਮੈਨੂੰ ਰਾਹ 'ਚ ਵੀਰਾ ਮਿਲ ਹੀ ਜਾਵੇ ਇੱਥੇ ਤਾਂ ਕਰਕੇ।
ਹੂੰ ਹੂੰ।
ਨਾਲੇ ਨਾ ਨਾਲੇ ਮੇਰਾ ਕੀ ਪਤਾ, ਮੈਂ ਤਾਂ ਆ ਗਈ, ਫੇਰ ਦੋ ਦਿਨਾਂ ਨੂੰ ਆ ਜਾ, ਚਾਰਾਂ ਦਿਨਾਂ ਨੂੰ ਆ ਜਾ, ਆਪਦਾ ਮੇਰਾ ਘਰ ਆ, ਜਦੋਂ ਮਰਜ਼ੀ ਆ ਜਾ।
ਨਹੀਂ, ਜ਼ਿੰਦਗੀ ਦਾ ਕੀ ਪਤਾ ਚਾਰ ਦਿਨ ਹੈਗੀ ਕਿ ਨਹੀਂ ਹੈਗੀ ਜੀ, ਸਗੋਂ ਆਈ ਰੱਖਿਆ ਕਰ, ਗੇੜਾ ਗੂੜਾ ਮਾਰੀ ਰੱਖਿਆ ਕਰ।
ਆਉਂਗੀ ਹੁਣ ਮੈਂ ਆਉਂਗੀ। ਨਾਲੇ ਤੁਸੀਂ ਬੀਬੀ ਮਾੜਾ ਧਿਆਨ ਰੱਖਿਆ ਕਰੋ। ਨਾਲੇ ਜੇ ਨਾ ਵੀ ਵੀਰ ਆਇਆ ਨਾ, ਮੈਂ ਕਰ ਲੂੰਗੀ, ਇੱਥੇ ਆਟੋ ਕਿੰਨੇ ਜਾਂਦੇ ਪਏ, ਉੱਥੋਂ ਲੈ ਲੂੰਗੀ।
ਚੱਲ ਝੱਟ ਵੇਖ ਲੈ, ਆ ਹੀ ਗਿਆ ਵੀ ਆ ਹੀ ਗਿਆ ਤੇ।
ਹਾਂ, ਉਹ ਗੱਡੀ ਆਪਣੀ ਨੀ? ਹਾਂ ਆਪਣੀ।
ਹਾਂ, ਆਪਣੀ ਆ ਗੱਡੀ।
ਅੱਛਾ, ਲੱਗਦਾ ਵੀਰਾ ਆ ਗਿਆ।
ਹਾਂ, ਕਿਸੇ ਕੋਲ ਖੜੀ।
ਹੋਰ ਆਪਣੀ ਗੱਡੀ ਆ ਗਈ ਹਨਾ।
ਹਾਂ, ਉਹੀ ਆ ਗੱਡੀ।
ਅੱਛਾ।
ਟਾਈਮ ਨਾਲ ਹੀ ਆ ਗਿਆ, ਕਹਿੰਦੇ ਅਸੀਂ ਲੇਟ ਆਉਣਾ ਤੇ ਟਾਈਮ ਨਾਲ ਹੀ ਆ।
ਹਾਂ, ਟਾਈਮ ਨਾਲ ਹੀ ਆ ਗਿਆ ਹਨਾ।
ਹਾਂ, ਚੱਲ ਤੈਨੂੰ ਉੱਥੇ ਅੱਡੇ ਤੱਕ ਛੱਡ ਆਉਂਦਾ, ਤੂੰ ਵੀ ਸੌਖੀ ਹੋ ਗਈ ਇੰਨੇ ਨਾਲ। ਹਾਂ, ਚੱਲ ਤੂੰ ਵੀ ਸੌਖੀ ਹੋ ਗਈ।
ਹੋਸਟਲ ਕਿਤੇ ਘਰੇ ਦੱਸ ਕੇ ਨਹੀਂ ਆਈ ਆਪਦੀ ਪੀਜੀ ਚ।
ਤੇ ਮੈਂ ਦੱਸ, ਮੈਂ ਤਾਂ ਕਿਹਾ ਵੀ ਅੱਜ ਰਹੂਗੀ।
ਉਹ ਕੋਈ ਨਾ, ਫੇਰ ਆ ਜਾਂਗੀ, ਆਉਂਦੀ ਰਹਿਣੀ ਆ।
ਤੇਰੀ ਕੋਈ ਸੇਵਾ ਪਾਣੀ ਕਰਦੇ ਤੇਰੀ ਕੋਈ।
ਕੁਛ ਨਹੀਂ ਹੁੰਦਾ, ਆਪਦੇ ਘਰੇ ਆਉਂਦੀ ਰਹਿਣੀ ਮੈਂ ਤਾਂ।
ਹੋਰ ਮੈਂ ਤਾਂ ਆਪ ਕਿਹਾ ਕੱਪੜਾ ਲੀੜਾ ਚੰਗਾ ਲੈ ਕੇ ਦਿੰਦੇ ਤੈਨੂੰ, ਰਾਤ ਤਾਂ ਤੂੰ ਨਹੀਂ।
ਚੱਲ ਮੈਂ ਫਿਰ ਛੱਡ ਆਉਣਾ ਜੇ ਨਹੀਂ ਤਾਂ, ਜੇ ਉਹਦਾ ਨਹੀਂ ਮਨ, ਚੱਲ ਬਹਿ ਜਾ।
ਮੈਂ ਛੁੱਟੀਆਂ ਚ ਆਉਂਗੀ। ਹਾਂ, ਆਪਦਾ ਧਿਆਨ ਰੱਖੀ। ਚੱਲ ਭਾਬੀ ਠੀਕ ਆ।
ਕੋਈ ਨਾ, ਧਿਆਨ ਹੀ ਹੈ ਪੁੱਤ, ਤੂੰ ਵੀ ਆਪਦਾ ਧਿਆਨ ਰੱਖੀ।
ਚੱਲ ਠੀਕ ਆ।
ਵੇਲੇ ਤੇ ਰੋਟੀ ਪਾਣੀ ਖਾ ਲਈ ਵੇਲੇ ਤੇ।
ਹਾਂ ਤੂੰ ਵੀ, ਹਾਂ ਹਾਂ, ਤੂੰ ਵੀ ਆਪਦਾ ਧਿਆਨ ਰੱਖ।
ਹਾਂ,
ਚੱਲ ਚੱਲ, ਨਹੀਂ ਹੁੰਦਾ।
ਹੁਣ ਤੂੰ ਐਂ ਹੀ ਤੁਰ ਪਈ, ਐਂ ਹੀ ਆਈ।
ਅਸੀਂ ਐਂ ਪਿੱਛੇ ਲੈ ਜਾਣੀ ਗੱਡੀ।
ਪੁੱਤ, ਵਾਵਾ ਤੂੰ ਅੱਜ ਮੇਰੀ ਲਾਜ ਰੱਖ ਲਈ ਹੈ। ਆਈ ਕੁੜੀ ਨੂੰ ਚਾਹ ਪਾਣੀ ਪੁੱਛ ਲਿਆ ਹੈ, ਉਹਦੀ ਸੇਵਾ ਕਰਤੀ, ਤਾਂ ਅੱਜ ਮੇਰਾ ਵੀ ਦਿਲ ਖੁਸ਼ ਹੋ।
ਬੀਬੀ, ਹੁਣ ਤਾਂ ਸਾਡੇ ਬਿਨਾਂ ਹੈਗਾ ਵੀ ਕੌਣ ਆ? ਅਸੀਂ ਤਾਂ ਸੇਵਾ ਕਰਨੇ ਆ, ਅਸੀਂ ਤੇਰੇ ਮੂੰਹ ਨੂੰ ਸੇਵਾ ਕਰਦੇ ਨੇ, ਤੂੰ ਸਾਡੀ ਲਾਜ ਨਹੀਂ ਰੱਖੇਗੀ। ਕੁੜੀ ਕਦੇ ਕਦਾਈ ਆਈ, ਅਸੀਂ ਕਿਹਾ ਨੂੰ ਰਵਾ ਪਟਾ ਕੇ ਜ਼ਰੂਰੀ ਘੱਲਣਾ ਵਾ? ਇੰਨੀ ਕੁ ਤਾਂ ਸਾਨੂੰ ਅਕਲ ਹੈਗੀ ਆ, ਇੰਨੀ ਕੁ ਤਾਂ ਮੱਤ ਕਰ ਲਈਦਾ ਹੁੰਦਾ।
ਹਾਂ ਪੁੱਤ, ਇੰਨੀ ਤਾਂ ਤੂੰ ਸਿਆਣੀ ਹੈ, ਮੈਨੂੰ ਵੀ ਪਤਾ ਹੈ ਵੀ
ਹਾਂ, ਹਜੇ ਮੈਂ ਭੁੱਲੀ ਨੀ ਗੀ ਉਹ ਗੱਲ ਜਿਹੜੀ ਉਹਨੂੰ ਤੂੰ ਪਿਲਸਣ ਦੇ ਕੇ ਆਈ ਆ। ਹਜੇ ਤਾਂ ਮੈਂ ਆਪਦੇ ਭਾਈਆਂ ਨੂੰ ਬੁਲਾ ਕੇ ਤੇ ਫੇਰ ਗੱਲ ਤੇਰੇ ਨਾਲ ਮੈਂ ਕਰਨੀ ਆ। ਆਹੋ, ਐਵੇਂ ਨੀ ਮੈਂ ਗੱਲ ਐਡੀ ਛੇਤੀ ਜਾਣ ਦੇ।
ਤੇ ਪੁੱਤ ਇਹਦੇ ਉੱਤੇ ਹੋਰ ਹੋਰ ਕੀ ਹੋ ਜਾਊਗਾ?
ਮਾ।